ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਅੱਜ ਆਪਾਂ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ ਲਾਜੋ ਭਾਗ 18ਵਾਂ, ਜਿਸ ਨੂੰ ਲਿਖਿਆ ਹੈ ਸਿਮਰਨਜੀਤ ਕੌਰ ਨੇ। ਉਮੀਦ ਹੈ ਤੁਹਾਨੂੰ ਪਹਿਲੇ ਭਾਗ ਪਸੰਦ ਆਏ ਹੋਣਗੇ, ਇਹ ਭਾਗ ਵੀ ਜ਼ਰੂਰ ਪਸੰਦ ਆਵੇਗਾ। ਬੇਸ਼ੱਕ ਲਾਜੋ ਹੱਸ ਰਹੀ ਸੀ, ਖੁਸ਼ ਨਜ਼ਰ ਆ ਰਹੀ ਸੀ, ਪਰ ਉਹ ਸਵੇਰ ਦੀ ਉਸ ਹਾਦਸੇ ਨੂੰ ਨਹੀਂ ਸੀ ਭੁੱਲੀ। ਉਸ ਨੂੰ ਸ਼ੱਕ ਨਹੀਂ, ਪੂਰਾ ਯਕੀਨ ਸੀ ਕਿ ਇਹ ਕੋਈ ਸੁਪਨਾ ਨਹੀਂ, ਹਕੀਕਤ ਸੀ। ਉਸ ਨੇ ਉਹ ਸਭ ਮਹਿਸੂਸ ਕਰਿਆ ਸੀ। ਰਾਤ ਦੇ ਖਾਣੇ ਤੋਂ ਬਾਅਦ ਲਾਜੋ ਬਾਹਰ ਵਿਹੜੇ 'ਚ ਬੈਠ ਗਈ। ਉਹ ਰੱਬ ਵੱਲ ਵੇਖਦੀ ਹੋਈ ਕੁਝ ਸੋਚ ਰਹੀ ਸੀ। ਮਿਹਰ ਸਿੰਘ ਲਾਜੋ ਨੂੰ ਦੇਖਦਾ ਹੈ। ਉਸ ਨੇ ਫੈਸਲਾ ਕਰ ਲਿਆ ਕਿ ਉਹ ਅਹਿਮਦ ਬਾਰੇ ਲਾਜੋ ਨਾਲ ਗੱਲ ਜ਼ਰੂਰ ਕਰੇਗਾ, ਕਿਉਂਕਿ ਉਸ ਨੇ ਇਹ ਪਤਾ ਕਰਨਾ ਸੀ ਕਿ ਕੀ ਲਾਜੋ ਤੇ ਅਹਿਮਦ ਇੱਕ ਦੂਜੇ ਨੂੰ ਪਿਆਰ ਕਰਦੇ ਨੇ ਜਾਂ ਨਾ। ਪਰ ਜਦ ਮਿਹਰ ਸਿੰਘ ਲਾਜੋ ਵੱਲ ਆਪਣੇ ਕਦਮ ਵਧਾਉਂਦਾ, ਉਸੇ ਵਕਤ ਅਹਿਮਦ ਲਾਜੋ ਕੋਲ ਆ ਕੇ ਬੈਠ ਜਾਂਦਾ। ਅਹਿਮਦ ਲਾਜੋ ਨੂੰ ਆਖਦਾ ਹੈ ਕਿ ਤੁਹਾਨੂੰ ਤਾਰੇ ਪਸੰਦ ਨੇ? ਤਾਂ ਲਾਜੋ ਆਖਦੀ ਹੈ, ਤਾਰੇ ਕਿਸ ਨੂੰ ਨਹੀਂ ਪਸੰਦ ਹੁੰਦੇ? ਹਰ ਕਿਸੇ ਨੂੰ ਇਹਨਾਂ ਤਾਰਿਆਂ ਨਾਲ ਲਗਾਵ ਹੁੰਦਾ ਹੈ। ਦੇਖਣ ਨੂੰ ਤਾਂ ਇਹ ਬਹੁਤ ਦੂਰ ਨੇ, ਪਰ ਫਿਰ ਵੀ ਐਂ ਲੱਗਦਾ ਜਿਵੇਂ ਇਹ ਸਾਡੇ ਨਾਲ ਹੀ ਨੇ। ਤੁਹਾਨੂੰ ਪਤਾ ਹੈ, ਇਹ ਤਾਰੇ ਆਪਾਂ ਨੂੰ ਦੇਖ ਰਹੇ ਹੈ। ਅਹਿਮਦ ਲਾਜੋ ਨੂੰ ਦੇਖਦਾ ਹੈ ਤੇ ਆਖਦਾ ਹੈ, ਪਹਿਲਾਂ ਤੁਹਾਡੀਆਂ ਗੱਲਾਂ ਸੁਣ ਕੇ ਐਂ ਲੱਗਦਾ ਸੀ ਜਿਵੇਂ ਤੁਸੀਂ ਫਿਲਮੀ ਡਾਇਲੋਗ ਮਾਰਦੇ ਹੋ, ਪਰ ਹੁਣ ਤੁਹਾਡੀਆਂ ਇਹਨਾਂ ਗੱਲਾਂ ਨਾਲ ਹੀ ਮੈਨੂੰ ਪਿਆਰ ਹੋ ਗਿਆ। ਲਾਜੋ ਅਹਿਮਦ ਦੀ ਗੱਲ ਸੁਣ ਕੇ ਉਸ ਵੱਲ ਵੇਖਦੀ ਹੈ, ਪਰ ਉਹ ਕੁਝ ਅੱਗੋਂ ਬੋਲਦੀ ਨਹੀਂ। ਅਹਿਮਦ ਫੇਰ ਮੁੜ ਕੇ ਲਾਜੋ ਨੂੰ ਕਹਿੰਦਾ ਹੈ, ਲਾਜੋ ਜੀ, ਗੁੱਸਾ ਨਾ ਕਰਿਓ, ਮੈਂ ਤੁਹਾਨੂੰ ਕਿਸੇ ਗਲਤ ਨਜ਼ਰ ਨਾਲ ਨਹੀਂ ਦੇਖ ਰਿਹਾ ਤੇ ਨਾ ਹੀ ਹਾਲ ਇਸ ਬਾਰੇ ਸੋਚ ਸਕਦਾ ਹਾਂ। ਮੈਂ ਤਾਂ ਕੇਵਲ ਸੱਚ ਬੋਲ ਰਿਹਾ ਹਾਂ। ਤਾਂ ਮੈਂ ਆਖ ਰਿਹਾ ਸੀ ਕਿ ਤੁਹਾਡੇ ਵਿੱਚ ਜ਼ਰੂਰ ਕੋਈ ਜਾਦੂ ਹੈ, ਜਿਸ ਕਰਕੇ ਮੈਂ ਤੁਹਾਡੇ ਵੱਲ ਖਿੱਚਿਆ ਤੁਰਿਆ ਆਉਂਦਾ ਹਾਂ। ਤੁਹਾਡਾ ਗੱਲ ਕਰਨ ਦਾ ਤਰੀਕਾ ਇੰਨਾ ਵਧੀਆ ਹੈ ਕਿ ਗੱਲ ਸੁਣਦਾ ਨਹੀਂ ਥੱਕਦਾ ਕੋਈ। ਐਂ ਜੀ ਕਰਦਾ ਕਿ ਬਸ ਤੁਹਾਡੀਆਂ ਗੱਲਾਂ ਹੀ ਸੁਣੀ ਜਾਵਾਂ। ਲਾਜੋ ਅਹਿਮਦ ਦੀ ਗੱਲ ਸੁਣ ਕੇ ਖੁਸ਼ ਹੋ ਜਾਂਦੀ ਹੈ। ਅੱਜ ਤੋਂ ਪਹਿਲਾਂ ਲਾਜੋ ਨੂੰ ਕਿਸੇ ਦੇ ਮੂੰਹੋਂ ਤਾਰੀਫ ਸੁਣ ਕੇ ਇੰਨਾ ਚੰਗਾ ਨਹੀਂ ਸੀ ਲੱਗਿਆ, ਜਿੰਨਾ ਅੱਜ ਹੁਣ ਅਹਿਮਦ ਦੇ ਮੂੰਹੋਂ ਆਪਣੀ ਤਾਰੀਫ ਸੁਣ ਕੇ ਚੰਗਾ ਲੱਗਿਆ ਸੀ। ਲਾਜੋ ਅੱਗੋਂ ਅਹਿਮਦ ਨੂੰ ਆਖਦੀ ਹੈ, ਤੁਸੀਂ ਹੋਰ ਕੁਝ ਆਖਣਾ ਹੈ? ਤਾਂ ਅਹਿਮਦ ਸੰਗਦਾ ਹੋਇਆ ਆਖਦਾ ਹੈ, ਨਹੀਂ, ਮੈਂ ਹੋਰ ਕੁਝ ਨਹੀਂ ਆਖਣਾ, ਸ਼ਾਇਦ ਤੁਸੀਂ ਬੁਰਾ ਮੰਨ ਗਏ ਲੱਗਦੇ ਹੋ।
ਤਾਂ ਲਾਜੋ ਅਹਿਮਦ ਨੂੰ ਆਖਦੀ ਹੈ, ਨਹੀਂ, ਮੈਂ ਤਾਂ ਇਸ ਲਈ ਆਖਿਆ ਕਿਉਂਕਿ ਮਿਸ ਲੈਲਾ ਤੁਹਾਨੂੰ ਆਵਾਜ਼ ਲਗਾ ਰਹੀ ਹੈ। ਅਹਿਮਦ ਆਖਦਾ ਹੈ, ਓ, ਪਰ ਮੈਨੂੰ ਤਾਂ ਸੁਣੀ ਨਹੀਂ ਆਵਾਜ਼। ਲਾਜੋ ਅਹਿਮਦ ਨੂੰ ਆਖਦੀ ਹੈ, ਸੁਣਦੀ ਕਿਵੇਂ? ਅਕਸਰ ਜਦ ਧਿਆਨ ਹੋਰ ਪਾਸੇ ਹੁੰਦਾ ਹੈ ਤਾਂ ਆਸੇ-ਪਾਸੇ ਦੀ ਆਵਾਜ਼ ਸੁਣਾਈ ਨਹੀਂ ਦਿੰਦੀ। 2 ਮਿੰਟ ਸ਼ਾਂਤ ਰਹੋ, ਦੇਖਿਓ ਤੁਹਾਨੂੰ ਮਿਸ ਲੈਲਾ ਦੀ ਆਵਾਜ਼ ਸਾਫ਼-ਸਾਫ਼ ਸੁਣਾਈ ਦੇਊਗੀ। ਕੁਝ ਟਾਈਮ ਤੱਕ ਸਾਰੇ ਪਾਸੇ ਸ਼ਾਂਤੀ ਹੁੰਦੀ ਹੈ। ਅਹਿਮਦ ਧਿਆਨ ਨਾਲ ਆਵਾਜ਼ ਸੁਣਨ ਦੀ ਕੋਸ਼ਿਸ਼ ਕਰ ਰਿਹਾ ਸੀ। ਕਰ ਤਾਂ ਐਂ ਰਿਹਾ ਸੀ ਜਿਵੇਂ ਮਿਸ ਲੈਲਾ ਘਰ ਚੋਂ ਨਹੀਂ ਬਲਕਿ ਬਾਹਰੋਂ ਆਵਾਜ਼ ਲਗਾ ਰਹੀ ਹੋਵੇ। ਕੁਝ ਦੇਰ ਬਾਅਦ ਆਵਾਜ਼ ਆਉਂਦੀ ਹੈ, ਅਹਿਮਦ, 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 ਤੈਨੂੰ ਸੁਣਦਾ ਨਹੀਂ? ਕਦੋਂ ਦੀ ਆਵਾਜ਼ ਲਗਾ ਰਹੀ ਹਾਂ, ਪਤਾ ਨਹੀਂ ਕਿਸ ਖੂੰਜੇ ਵਿੱਚ ਜਾ ਬੈਠਾ ਹੈ। ਬੋਲਾ ਹੀ ਹੋ ਗਿਆ ਲੱਗਦਾ ਮੈਨੂੰ ਤਾਂ। ਬੰਦਾ ਇੱਕ ਬੋਲ 'ਤੇ ਨਾ ਸਹੀ ਪਰ ਦੂਜੇ ਬੋਲ 'ਤੇ ਤਾਂ ਹੰਗੂਰਾ ਭਰ ਦਿੰਦਾ ਹੈ। ਹੱਦ ਹੀ ਹੋ ਗਈ ਇਸ ਮੁੰਡੇ ਦੀ ਤਾਂ। ਅਹਿਮਦ ਆਖਦਾ ਹੈ, ਲੱਗਦਾ ਦੀਦੀ ਕੁਝ ਜ਼ਿਆਦਾ ਹੀ ਨਾਰਾਜ਼ ਹੋ ਗਈ ਹੈ। ਮੈਂ ਫੇਰ ਆਉਣਾ ਲਾਜੋ, ਫਿਲਹਾਲ ਦੀਦੀ ਦਾ ਕੰਮ ਕਰ ਦੇਵਾਂ। ਲਾਜੋ ਅਹਿਮਦ ਨੂੰ ਪੁੱਛਦੀ ਹੈ, ਤੁਹਾਨੂੰ ਕਿਵੇਂ ਪਤਾ ਕਿ ਮਿਸ ਲੈਲਾ ਨੇ ਤੁਹਾਨੂੰ ਕੰਮ ਲਈ ਹੀ ਬੁਲਾਇਆ ਹੈ? ਅਹਿਮਦ ਆਖਦਾ ਹੈ, ਕਿਉਂਕਿ ਇੱਕ ਭੈਣ ਆਪਣੇ ਭਰਾ ਨੂੰ ਉਦੋਂ ਹੀ ਬੁਲਾਉਂਦੀ ਹੈ ਜਦੋਂ ਜਾਂ ਤਾਂ ਕੰਮ ਹੁੰਦਾ ਹੈ ਜਾਂ ਫਿਰ ਕਿਸੇ ਗੱਲ ਨੂੰ ਲੈ ਕੇ ਬਹਿਸ ਕਰਨੀ ਹੁੰਦੀ ਹੈ। ਫਿਲਹਾਲ ਮੈਨੂੰ ਨਹੀਂ ਲੱਗਦਾ ਕਿ ਉਹ ਮੇਰੇ ਨਾਲ ਲੜਨਾ ਚਾਹੁੰਦੀ ਹੈ। ਮੈਨੂੰ ਲੱਗਦਾ ਹੈ ਉਸ ਨੂੰ ਕੋਈ ਜ਼ਰੂਰ ਕੰਮ ਹੋਊਗਾ। ਲਾਜੋ ਹੱਸਣ ਲੱਗ ਜਾਂਦੀ ਹੈ। ਅਹਿਮਦ ਵੀ ਹੱਸਦਾ ਹੋਇਆ ਮਿਸ ਲੈਲਾ ਕੋਲ ਚਲਾ ਜਾਂਦਾ ਹੈ। ਲਾਜੋ ਆਪਣੇ ਮਨ ਵਿੱਚ ਸੋਚਦੀ ਹੈ, ਸਾਰੇ ਇਨਸਾਨ ਬੁਰੇ ਨਹੀਂ ਹੁੰਦੇ। ਕੁਝ ਰਵਾਉਂਦੇ ਨੇ ਤਾਂ ਕੁਝ ਰੋਂਦੇ ਚਿਹਰੇ 'ਤੇ ਵੀ ਮੁਸਕਰਾਹਟ ਵੀ ਲਿਆ ਦਿੰਦੇ ਨੇ। ਚੰਨ ਦੀ ਚਾਨਣ 'ਤੇ ਲਾਜੋ ਦਾ ਚਿਹਰਾ ਕਿਸੇ ਸ਼ੀਸ਼ੇ ਵਾਂਗ ਚਮਕ ਰਿਹਾ ਸੀ। ਉਸਦੇ ਚਿਹਰੇ 'ਤੇ ਅਲੱਗ ਹੀ ਨੂਰ ਸੀ। ਮੇਹਰ ਸਿੰਘ ਲਾਜੋ ਨੂੰ ਹੀ ਦੇਖੀ ਜਾ ਰਿਹਾ ਸੀ। ਰਾਮੂ ਦੇਖਦਾ ਹੈ ਕਿ ਮੇਹਰ ਸਿੰਘ ਲਾਜੋ ਨੂੰ ਦੇਖ ਰਿਹਾ ਹੈ ਤਾਂ ਉਹ ਵੀ ਮੇਹਰ ਸਿੰਘ ਕੋਲ ਆ ਕੇ ਖੜ੍ਹ ਜਾਂਦਾ ਹੈ। ਉਹ ਮੇਹਰ ਸਿੰਘ ਨੂੰ ਆਖਦਾ ਹੈ, ਲਾਜੋ ਦੀਦੀ ਬਹੁਤ ਚੰਗੀ ਹੈ ਨਾ ਕਿ ਨਹੀਂ? ਮੇਹਰ ਸਿੰਘ ਆਖਦਾ ਹੈ। ਰਾਮੂ ਫੇਰ ਆਖਦਾ ਹੈ, ਬਹੁਤ ਪਿਆਰੀ ਤੇ ਬਹੁਤ ਸੋਹਣੀ ਹੈ ਲਾਜੋ ਦੀਦੀ। ਤਾਂ ਮੇਹਰ ਸਿੰਘ ਆਖਦਾ ਹੈ, ਹੂੰ, ਬਹੁਤ ਸੋਹਣੀ ਹੈ। ਰਾਮੂ ਮੇਹਰ ਸਿੰਘ ਨੂੰ ਆਖਦਾ ਹੈ, ਕਿਤੇ ਤੁਹਾਨੂੰ ਲਾਜੋ ਨਾਲ ਪਿਆਰ ਤਾਂ ਨਹੀਂ ਹੋ ਗਿਆ?
ਅੱਗੋਂ ਮਿਹਰ ਸਿੰਘ ਕਹਿੰਦਾ ਹੈ, ਸ਼ਾਇਦ, ਪਰ ਤੂੰ ਬਹੁਤ ਛੋਟਾ ਹੈ ਅਜੇ, ਅਜਿਹੀਆਂ ਗੱਲਾਂ ਤੋਂ ਦੂਰ ਰਹਿ। ਰਾਮੂ ਮਿਹਰ ਸਿੰਘ ਨੂੰ ਆਖਦਾ ਹੈ, ਕਿਹੋ ਜਿਹੀ ਗੱਲ ਕਰ ਰਹੇ ਹੋ ਤੁਸੀਂ? ਮੈਨੂੰ ਤਾਂ ਬਹੁਤ ਕੁੜੀਆਂ ਪਸੰਦ ਕਰਦੀਆਂ ਨੇ। ਅੱਜ ਹੀ ਦੋ ਕੁੜੀਆਂ ਨੇ ਪ੍ਰਪੋਜ਼ ਕਰਿਆ ਮੈਨੂੰ। ਮਿਹਰ ਸਿੰਘ ਰਾਮੂ ਦੀ ਗੱਲ ਸੁਣ ਕੇ ਹੱਸ ਪਿਆ। ਮਿਹਰ ਸਿੰਘ ਕੁਝ ਆਖਦਾ, ਰਾਮੂ ਪਹਿਲਾਂ ਹੀ ਬੋਲ ਪਿਆ, ਮੇਰੇ ਖਿਆਲ ਨਾਲ ਤੁਹਾਨੂੰ ਲਾਜੋ ਦੀਦੀ ਨੂੰ ਆਪਣੇ ਦਿਲ ਦੀ ਗੱਲ ਦੱਸ ਦੇਣੀ ਚਾਹੀਦੀ ਹੈ। ਰਾਮੂ ਦੀ ਗੱਲ ਸੁਣ ਕੇ ਮਿਹਰ ਸਿੰਘ ਕੁਝ ਸੋਚਦਾ ਹੈ ਤੇ ਫਿਰ ਬੋਲਦਾ ਹੈ, ਨਹੀਂ, ਉਹ ਮੇਰੇ ਲਈ ਨਹੀਂ ਹੈ। ਰੱਬ ਦੀ ਰਜ਼ਾ ਵਿੱਚ ਜਿਉਂਦੇ ਹਾਂ ਤੇ ਰੱਬ ਦੀ ਮਰਜ਼ੀ ਕੁਝ ਹੋਰ ਹੈ। ਵਾਹਿਗੁਰੂ ਜੀ ਨੇ ਲਾਜੋ ਲਈ ਹਮਸਫਰ ਪਹਿਲਾਂ ਤੋਂ ਹੀ ਚੁਣ ਲਿਆ ਹੈ ਤੇ ਉਹ ਅਹਿਮਦ ਹੈ। ਮੈਂ ਰੱਬ ਦੀ ਮਰਜ਼ੀ ਦੇ ਖਿਲਾਫ ਨਹੀਂ ਜਾ ਸਕਦਾ। ਰਾਮੂ ਮਿਹਰ ਸਿੰਘ ਵੱਲ ਵੇਖ ਕੇ ਮਿੰਨਾ ਜਿਹਾ ਮੁਸਕਰਾਉਂਦਾ ਹੈ। ਉਹ ਮਿਹਰ ਸਿੰਘ ਨੂੰ ਆਖਦਾ ਹੈ, ਇਹ ਕੋਈ ਫਿਲਮੀ ਸੀਨ ਤਾਂ ਨਹੀਂ ਹੈ? ਅਸਲ ਵਿੱਚ ਲਾਜੋ ਦੀਦੀ ਸਿਰਫ ਤੁਹਾਡੀ ਹੋ ਸਕਦੀ ਹੈ, ਕਿਉਂਕਿ ਲਾਜੋ ਦੀਦੀ ਲਈ ਸਹੀ ਤੇ ਸੁੱਚਾ ਹਮਸਫਰ ਤੁਸੀਂ ਹੋ, ਉਹ ਅਹਿਮਦ ਬਾਈ ਨਹੀਂ। ਮਿਹਰ ਸਿੰਘ ਰਾਮੂ ਦਾ ਕੰਨ ਫੜਦਾ ਹੈ ਤੇ ਹਲਕਾ ਜਿਹਾ ਕੰਨ ਨੂੰ ਵੱਟ ਦਿੰਦਾ ਹੋਇਆ ਆਖਦਾ ਹੈ, ਮੈਨੂੰ ਤਾਂ ਲੱਗਿਆ ਕਿ ਤੂੰ ਅਜੇ ਬੱਚਾ ਏਂ, ਪਰ ਤੂੰ ਤਾਂ ਬਾਪ ਬਣਿਆ ਫਿਰਦਾ ਏਂ। ਦੇਖ ਰਾਮੂ, ਤੂੰ ਇਸ ਸਭ ਤੋਂ ਦੂਰ ਰਹਿ, ਤੂੰ ਅਜੇ ਬਹੁਤ ਛੋਟਾ ਏਂ। ਚੱਲ ਜਾ ਆਪਣੇ ਕਮਰੇ 'ਚ, ਤੜਕੇ ਸਕੂਲ ਵੀ ਜਾਣਾ ਹੈ। ਰਾਮੂ ਮਿਹਰ ਸਿੰਘ ਵੱਲ ਦੇਖਦਾ ਹੈ ਤੇ ਫੇਰ ਆਖਦਾ ਹੈ, ਮੈਂ ਜੋ ਕਿਹਾ ਸਹੀ ਕਿਹਾ, ਨਾਲੇ ਮੈਂ ਛੋਟਾ ਨਹੀਂ ਰਿਹਾ ਹੁਣ। ਮੈਂ ਜੋ ਗੱਲ ਆਖੀ ਹੈ ਉਸ ਬਾਰੇ ਸੋਚ ਲਿਓ ਇੱਕ ਵਾਰ। ਰਾਮੂ ਆਪਣੇ ਕਮਰੇ 'ਚ ਜਾਣ ਤੋਂ ਪਹਿਲਾਂ ਇਸ ਤਰ੍ਹਾਂ ਝਾਕਦਾ ਹੈ ਜਿਵੇਂ ਮਿਹਰ ਸਿੰਘ ਨੂੰ ਸਾਵਧਾਨ ਕਹਿ ਰਿਹਾ ਹੋਵੇ ਤੇ ਮਿਹਰ ਸਿੰਘ ਵੀ ਸੋਚੀਂ ਪੈ ਗਿਆ। ਮਿਹਰ ਸਿੰਘ ਨੂੰ ਕੁਝ ਵੀ ਸਮਝ ਨਹੀਂ ਆ ਰਿਹਾ ਸੀ ਤੇ ਉਹ ਕੀ ਕਰੇ। ਮਿਹਰ ਸਿੰਘ ਨੂੰ ਸਾਫ਼ ਨਜ਼ਰ ਆ ਰਿਹਾ ਸੀ ਕਿ ਲਾਜੋ ਅਤੇ ਅਹਿਮਦ ਇੱਕ ਦੂਜੇ ਨਾਲ ਬਹੁਤ ਖੁਸ਼ ਹਨ। ਉਹ ਉਹਨਾਂ ਦੋਨਾਂ ਲਈ ਰੁਕਾਵਟ ਨਹੀਂ ਬਣਨਾ ਚਾਹੁੰਦਾ ਸੀ, ਪਰ ਉਹ ਖੁਦ ਵੀ ਤਾਂ ਲਾਜੋ ਨਾਲ ਪਿਆਰ ਕਰਦਾ ਸੀ। ਲਾਜੋ ਅਜੇ ਵੀ ਮੰਜੇ 'ਤੇ ਬੈਠੀ ਸੀ। ਕੁਝ ਦੇਰ ਬਾਅਦ ਅਹਿਮਦ ਲਾਜੋ ਕੋਲ ਆ ਕੇ ਬੈਠ ਜਾਂਦਾ ਹੈ। ਲਾਜੋ ਅਹਿਮਦ ਨੂੰ ਦੇਖ ਕੇ ਖੁਸ਼ ਹੋ ਜਾਂਦੀ ਹੈ। ਉਹ ਅਹਿਮਦ ਨੂੰ ਆਖਦੀ ਹੈ, ਫੇਰ ਕਰ ਆਏ ਕੰਮ?
ਅਹਿਮਦ ਲਾਜੋ ਨੂੰ ਹੱਸਦਾ ਹੋਇਆ ਆਖਦਾ ਹੈ, ਹਾਂ, ਅਸਲ ਵਿੱਚ ਕਮਰੇ 'ਚ ਚੂਹਾ ਵੜ ਗਿਆ ਸੀ। ਮੇਰੀ ਭੈਣ ਨੂੰ ਚੂਹੇ ਤੋਂ ਡਰ ਲੱਗਦਾ ਹੈ। ਜਦੋਂ ਕਮਰੇ ਵਿੱਚ ਗਿਆ ਤਾਂ ਦੇਖਿਆ ਕਿ ਮੇਰੀ ਭੈਣ ਦੇ ਹੱਥ ਵਿੱਚ ਇੱਕ ਝਾੜੂ ਹੈ। ਉਹ ਮੈਨੂੰ ਕਹਿੰਦੀ ਕਮਰੇ 'ਚ ਚੂਹਾ ਵੜ ਗਿਆ ਹੈ। ਤੈਨੂੰ ਪਤਾ ਹੈ ਲਾਜੋ, ਮੇਰੀ ਭੈਣ ਕਿੱਥੇ ਸੀ ਉਸ ਵਕਤ? ਤਾਂ ਲਾਜੋ ਅਹਿਮਦ ਨੂੰ ਆਖਦੀ ਹੈ, ਹੁਣੇ ਤਾਂ ਤੁਸੀਂ ਆਖਿਆ ਸੀ ਕਿ ਮਿਸ ਲੈਲਾ ਜੀ ਆਪਣੇ ਕਮਰੇ ਵਿੱਚ ਹੀ ਸਨ। ਅਹਿਮਦ ਲਾਜੋ ਨੂੰ ਆਖਦਾ ਹੈ, ਸੀ ਤਾਂ ਉਹ ਆਪਣੇ ਕਮਰੇ ਵਿੱਚ ਹੀ, ਪਰ ਉਹ ਅਲਮਾਰੀ 'ਤੇ ਚੜ੍ਹੀ ਬੈਠੀ ਸੀ। ਲਾਜੋ ਅਤੇ ਅਹਿਮਦ ਦੋਨੋਂ ਜਣੇ ਹੱਸ ਪਏ। ਮੇਹਰ ਸਿੰਘ ਉਹਨਾਂ ਦੋਨਾਂ ਨੂੰ ਆਪਸ ਵਿੱਚ ਖੁਸ਼ ਦੇਖ ਕੇ ਮਨ ਵਿੱਚ ਸੋਚਦਾ ਹੈ, ਜਦ ਇਹ ਪਿਆਰ ਹੀ ਕਰਦੇ ਨੇ ਤਾਂ ਮੈਂ ਇਹਨਾਂ ਦੇ ਪਿਆਰ ਵਿੱਚ ਰੋੜਾ ਕਿਉਂ ਬਣਾਂ? ਕਿਉਂਕਿ ਦੋ ਪਿਆਰ ਕਰਨ ਵਾਲਿਆਂ ਨੂੰ ਅਲੱਗ ਕਰਨਾ ਬਹੁਤ ਵੱਡਾ ਪਾਪ ਹੁੰਦਾ ਹੈ। ਮੈਂ ਇਹਨਾਂ ਨੂੰ ਹਮੇਸ਼ਾ ਹੀ ਖੁਸ਼ ਦੇਖਣਾ ਚਾਹੁੰਦਾ ਹਾਂ। ਦੇਰ ਰਾਤ ਤੱਕ ਅਹਿਮਦ ਤੇ ਲਾਜੋ ਆਪਸ ਵਿੱਚ ਗੱਲਾਂ ਹੀ ਕਰਦੇ ਰਹੇ। 11 ਕੁ ਵਜੇ ਲਾਜੋ ਤੇ ਅਹਿਮਦ ਆਪੋ ਆਪਣੇ ਕਮਰੇ ਵਿੱਚ ਚਲੇ ਗਏ। ਲਾਜੋ ਜਦ ਕਮਰੇ ਵਿੱਚ ਪਹੁੰਚੀ ਤਾਂ ਉਸਨੇ ਦੇਖਿਆ ਕਿ ਮਿਸ ਲੈਲਾ ਜੀ ਸੁੱਤੇ ਨਹੀਂ ਸਨ। ਮਿਸ ਲੈਲਾ ਲਾਜੋ ਨੂੰ ਆਖਦੀ ਹੈ, ਅਹਿਮਦ ਕੋਲ ਸੀ? ਮੇਰਾ ਮਤਲਬ ਤੂੰ ਤੇ ਅਹਿਮਦ ਇਕੱਠੇ ਸੀ? ਤਾਂ ਲਾਜੋ ਮਿਸ ਲੈਲਾ ਨੂੰ ਆਖਦੀ ਹੈ, ਹਾਂ, ਮੈਂ ਤੇ ਅਹਿਮਦ ਬਾਹਰ ਹੀ ਬੈਠੇ ਸੀ। ਮਿਸ ਲੈਲਾ ਮੁਸਕਰਾਉਂਦੀ ਹੋਈ ਆਖਦੀ ਹੈ, ਮੈਂ ਦੇਖ ਰਹੀ ਹਾਂ ਤੂੰ ਤੇ ਅਹਿਮਦ ਕਾਫੀ ਜ਼ਿਆਦਾ ਘੁਲ ਮਿਲ ਗਏ ਹੋ, ਕਿਤੇ ਪਿਆਰ ਤਾਂ ਨਹੀਂ ਹੋ ਗਿਆ? ਲਾਜੋ ਮਿਸ ਲੈਲਾ ਨੂੰ ਆਖਦੀ ਹੈ, ਸ਼ਾਇਦ ਨਹੀਂ। ਤਾਂ ਮਿਸ ਲੈਲਾ ਆਖਦੀ ਹੈ, ਸ਼ਾਇਦ। ਮਿਸ ਲੈਲਾ ਲਾਜੋ ਦੇ ਚਿਹਰੇ ਵੱਲ ਵੇਖਦੀ ਹੈ। ਲਾਜੋ ਖੇਸ ਲੈ ਕੇ ਸੌਂ ਜਾਂਦੀ ਹੈ, ਪਰ ਮਿਸ ਲੈਲਾ ਨਹੀਂ ਸੁੱਤੀ। ਉਹ ਬਸ ਮੰਜੇ 'ਤੇ ਪਈ ਲਾਜੋ ਨੂੰ ਘੂਰੀ ਜਾ ਰਹੀ ਸੀ। ਹਾਲਾਂਕਿ ਲਾਜੋ ਦਾ ਚਿਹਰਾ ਦੂਜੇ ਪਾਸੇ ਸੀ। ਕਾਫੀ ਟਾਈਮ ਬਾਅਦ ਜਦ ਮਿਸ ਲੈਲਾ ਨੂੰ ਤਸੱਲੀ ਹੋ ਜਾਂਦੀ ਹੈ ਕਿ ਲਾਜੋ ਸੌਂ ਗਈ, ਤਾਂ ਉਹ ਆਪਣੇ ਬਿਸਤਰ ਤੋਂ ਉੱਠਦੀ ਹੈ ਤੇ ਬਾਹਰ ਨੂੰ ਚਲੀ ਜਾਂਦੀ ਹੈ। ਬਾਹਰ ਅਹਿਮਦ ਆਪਣੀ ਭੈਣ ਦੀ ਉਡੀਕ ਕਰ ਰਿਹਾ ਸੀ। ਮਿਸ ਲੈਲਾ ਨੂੰ ਦੇਖ ਅਹਿਮਦ ਮਿਸ ਲੈਲਾ ਨੂੰ ਆਖਦਾ ਹੈ, ਸ਼ੁਕਰ ਹੈ ਤੂੰ ਆ ਗਈ, ਮੈਨੂੰ ਤਾਂ ਲੱਗਿਆ ਸੀ ਕਿ ਤੂੰ ਨਹੀਂ ਆਏਂਗੀ। ਮਿਸ ਲੈਲਾ ਅਹਿਮਦ ਨੂੰ ਆਖਦੀ ਹੈ, ਓਹੋ, ਆਉਣਾ ਤਾਂ ਪਹਿਲਾਂ ਹੀ ਸੀ, ਪਰ ਲਾਜੋ ਹੁਣੇ ਸੁੱਤੀ ਹੈ।
ਵੈਸੇ ਤੇਰਾ ਜਾਦੂ ਚੱਲ ਗਿਆ ਉਸ ਉੱਪਰ।" ਅਹਿਮਦ ਮਿਸ ਲੈਲਾ ਨੂੰ ਹੱਸਦਾ ਹੋਇਆ ਆਖਦਾ ਹੈ, "ਚੱਲਦਾ ਕਿਉਂ ਨਾ? ਮੇਰਾ ਨਾਮ ਅਹਿਮਦ ਹੈ ਤੇ ਅੱਜ ਤੱਕ ਮੇਰਾ ਜਾਦੂ ਵਿਅਰਥ ਨਹੀਂ ਗਿਆ। ਲਾਜੋ ਨੂੰ ਫਸਾਉਣਾ ਇੰਨਾ ਵੀ ਮੁਸ਼ਕਲ ਨਹੀਂ ਸੀ ਮੇਰੇ ਲਈ। ਉਹ ਤਾਂ ਵਿਚਾਰੀ ਭੋਲੀ ਐ।" ਮਿਸ ਲੈਲਾ ਆਖਦੀ ਹੈ, "ਭੋਲੀ ਤਾਂ ਉਹ ਹੈਗੀ ਐ। ਉਸ ਨੂੰ ਐਂ ਨਹੀਂ ਪਤਾ ਕਿ ਜਿਸ ਮਿਸ ਲੈਲਾ ਨੂੰ ਉਹ ਜੀ ਜੀ ਆਖ ਕੇ ਬੁਲਾਉਂਦੀ ਰਹੀ, ਉਹੀ ਮਿਸ ਲੈਲਾ ਉਸ ਨਾਲ ਬਹੁਤ ਬੁਰਾ ਕਰਨ ਵਾਲੀ ਐ। ਉਹ ਪਾਗਲ ਹੋਊਗੀ ਤੇ ਫਾਇਦਾ ਆਪਣਾ ਹੋਏਗਾ।" ਅਹਿਮਦ ਮਿਸ ਲੈਲਾ ਨੂੰ ਪੁੱਛਦਾ ਹੈ, "ਬਹੁਤ ਟਾਈਮ ਐ, ਫਿਲਹਾਲ ਮਜ਼ਾ ਲੈਣ ਦੇ ਇਸ ਲਾਜੋ ਨਾਲ। ਇਸ ਨੂੰ ਤੜਫਾਉਣਾ ਹੈ ਪਿਆਰ ਵਿੱਚ। ਜਦੋਂ ਇਸ ਨੂੰ ਧੋਖਾ ਮਿਲਿਆ ਤਾਂ ਬਹੁਤ ਦਰਦ ਹੋਣਾ ਲਾਜੋ ਨੂੰ ਤੇ ਮੈਨੂੰ ਮਜ਼ਾ ਆਉਣਾ।" ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ? ਰਹਿੰਦਾ ਭਾਗ ਤੁਸੀਂ ਕੱਲ੍ਹ ਨੂੰ ਜ਼ਰੂਰ ਸੁਣਨਾ ਜੀ। ਕਹਾਣੀ ਨੂੰ ਇੱਥੋਂ ਤੱਕ ਸੁਣਨ ਲਈ ਬਹੁਤ ਬਹੁਤ ਧੰਨਵਾਦ ਜੀ। ਲਾਈਕ, ਸ਼ੇਅਰ ਅਤੇ ਕਮੈਂਟ ਕਰਨਾ ਨਾ ਭੁੱਲਣਾ ਜੀ।